ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜਿਵੇਂ ਕਿ ਆਪਾਂ ਸਵੇਰੇ ਵੀ ਜ਼ਿਕਰ ਕੀਤਾ ਸੀ ਕਿ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਅੰਮ੍ਰਿਤਸਰ ਦੀ ਸਿਆਸਤ ਹੈ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਬਦਲ ਚੁੱਕੀ ਹੈ। ਇਹਨੂੰ ਹੁਣ ਕਿਸ ਰੂਪ ਦੇ ਵਿੱਚ ਦੇਖਿਆ ਜਾਵੇ? ਸਭ ਤੋਂ ਪਹਿਲਾਂ ਤਾਂ ਇਸੇ ਸਵਾਲ ਦੇ ਉੱਪਰ ਆਪਣੀ ਟਿੱਪਣੀ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰਿਓ।
ਦੇਖੋ, ਅਨਿਲ ਜੋਸ਼ੀ ਵਿਧੀਵਤ ਰੂਪ ਦੇ ਵਿੱਚ ਕਾਂਗਰਸ 'ਚ ਸ਼ਾਮਲ ਹੋਏ ਨੇ, ਜਿਹੜੇ ਭੂਪੇਸ਼ ਬਘੇਲ ਨੇ, ਜਿਹੜੇ ਇੱਕ ਵੱਡੇ ਓਬੀਸੀ ਲੀਡਰ ਨੇ ਔਰ Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਭਾਰੀ ਨੇ, ਉਹ ਮੌਜੂਦ ਸੀ, ਪ੍ਰਤਾਪ ਸਿੰਘ ਬਾਜਵਾ ਮੌਜੂਦ ਸੀ ਔਰ ਰਾਜਾ ਵੜਿੰਗ ਮੌਜੂਦ ਸੀ, ਜਿਹੜੇ ਪ੍ਰਧਾਨ ਨੇ Punjab ਦੇ ਔਰ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ। ਇਸ ਤੋਂ ਇਲਾਵਾ ਗੁਰਜੀਤ ਔਜਲਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਮੌਜੂਦ ਸੀ। ਕਾਂਗਰਸ ਦੀ ਵੱਡੀ ਲੀਡਰਸ਼ਿਪ ਮੌਜੂਦ ਰਹੀ ਹੈ ਜਦੋਂ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ। ਹੁਣ ਅਨਿਲ ਜੋਸ਼ੀ ਦਾ ਕਾਂਗਰਸ ਦੇ ਵਿੱਚ ਸ਼ਾਮਲ ਹੋਣਾ, ਇਹਨੂੰ ਦੋ ਤਿੰਨ ਤਰੀਕਿਆਂ ਦੇ ਨਾਲ ਦੇਖਿਆ ਜਾ ਸਕਦਾ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਅੰਮ੍ਰਿਤਸਰ ਦੇ ਵਿੱਚ, ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਉਹਦੇ ਵਿੱਚ ਜਿਹੜੀ ਕਾਂਗਰਸ ਦੀ politics ਹੈ ਉਹਦੇ ਸਮੀਕਰਨ ਵਿਗੜਨਗੇ, ਕਿਉਂਕਿ ਅੰਮ੍ਰਿਤਸਰ ਉੱਤਰੀ ਤੋਂ ਚੋਣ ਲੜਦੇ ਰਹੇ ਨੇ ਅਨਿਲ ਜੋਸ਼ੀ, ਦੋ ਵਾਰ ਜਿੱਤੇ ਨੇ, ਦੋ ਹਜ਼ਾਰ ਸੱਤ ਚ ਜਿੱਤੇ ਨੇ, ਦੋ ਹਜ਼ਾਰ ਬਾਰਾਂ ਚ ਜਿੱਤੇ ਨੇ। ਉਹਨਾਂ ਦਿਨਾਂ ਚ ਉਹ ਨਵਜੋਤ ਸਿੰਘ ਸਿੱਧੂ ਦੇ ਨੇੜੇ ਸੀ, ਉਹ ਦੋ ਵਾਰ ਜਿੱਤੇ, ਮੰਤਰੀ ਵੀ ਰਹੇ, ਫਿਰ sukhbir ਦੇ ਨੇੜੇ ਵੀ ਰਹੇ। ਦੋ ਹਜ਼ਾਰ ਸਤਾਰਾਂ ਚ ਸੁਨੀਲ ਦੱਤੀ ਜਿੱਤੇ, ਉਹ ਵੀ ਬਾਈ ਚ ਕੁੰਵਰ ਵਿਜੇ ਪ੍ਰਤਾਪ ਜਿੱਤੇ। ਅਨਿਲ ਜੋਸ਼ੀ ਵੀ ਹਾਰੇ ਔਰ ਸੁਨੀਲ ਦੱਤੀ ਵੀ ਹਾਰੇ, ਲੇਕਿਨ ਸੁਨੀਲ ਦੱਤੀ ਨੇ ਅਨਿਲ ਜੋਸ਼ੀ ਨੂੰ ਹਰਾ ਰੱਖਿਆ ਲਗਭਗ ਦਸ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ, ਦਸ ਤੋਂ ਪੰਦਰਾਂ ਹਜ਼ਾਰ ਦੇ ਕਰੀਬ। ਮੈਨੂੰ ਸਹੀ ਅੰਕੜਾ ਵੋਟਾਂ ਦਾ ਹਜੇ ਯਾਦ ਨਹੀਂ ਕਿਉਂਕਿ ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਪਰ ਅਨਿਲ ਜੋਸ਼ੀ ਹਰਾਏ ਗਏ ਸੀ ਸੁਨੀਲ ਦੱਤੀ ਵੱਲੋਂ। ਹੁਣ ਸੁਨੀ ਅਨਿਲ ਜੋਸ਼ੀ ਦਾਅਵੇਦਾਰ ਬਣਨਗੇ ਨਿਸ਼ਚਿਤ ਤੌਰ ਦੇ ਉੱਤੇ ਹਲਕਾ ਉੱਤਰੀ ਤੋਂ, ਤੇ ਸੁਨੀਲ ਦੱਤੀ ਉੱਥੇ ਪਹਿਲਾਂ ਹੀ ਮਿਹਨਤ ਕਰ ਰਹੇ ਨੇ। ਹੁਣ ਕਾਂਗਰਸ ਅਗਰ ਅਨਿਲ ਜੋਸ਼ੀ ਨੂੰ ਲੈ ਕੇ ਆਈ ਹੈ ਕਾਂਗਰਸ, ਤੇ ਕੀ ਇਹ ਗੱਲ ਤੈਅ ਹੋ ਗਈ ਹੈ ਕਿ ਕੌਣ ਕਿੱਥੋਂ ਲੜੂਗਾ, ਜਾਂ ਅਨਿਲ ਜੋਸ਼ੀ ਹੀ ਉੱਥੇ ਦਾਅਵੇਦਾਰ ਰਹਿਣਗੇ ਉੱਤਰੀ ਤੋਂ ਟਿਕਟ ਦੇ? ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਜਿਹੜਾ ਹਲਕਾ ਉੱਤਰੀ ਹੈ ਅੰਮ੍ਰਿਤਸਰ ਦਾ, ਉਹਦੇ ਵਿੱਚ ਹੁਣ ਖਿੱਚੋ ਤਾਣ ਚੱਲੂਗੀ। ਸੁਨੀਲ ਦੱਤੀ ਆਪਣਾ ਜ਼ੋਰ ਲਾਣਗੇ, ਅਨਿਲ ਜੋਸ਼ੀ ਆਪਣਾ ਜ਼ੋਰ ਲਾਣਗੇ, ਤੇ ਟਿਕਟ ਕਿਹਨੂੰ ਮਿਲਦੀ ਹੈ ਇਹ ਵਕਤ ਦੱਸੂਗਾ। ਇਹਦਾ ਮਤਲਬ ਹੈ ਅਗਰ ਸਭ ਕੁਝ ਤੈਅ ਹੋ ਗਿਆ, ਅਗਰ ਸਭ ਕੁਝ ਠੀਕ ਠਾਕ ਹੁੰਦਾ, ਤੇ ਫਿਰ ਅੱਜ ਕਾਂਗਰਸ ਦੀ ਲੀਡਰਸ਼ਿਪ ਹੈ ਜਿਹੜੀ, ਉਹ ਸਭ ਤੋਂ ਪਹਿਲਾਂ ਸੁਨੀਲ ਦੱਤੀ ਤੋਂ ਹੀ welcome ਕਰਾਉਂਦੀ ਅਨਿਲ ਜੋਸ਼ੀ ਦਾ।
ਹੁਣ ਇਹਦੇ ਦੋ ਤਿੰਨ ਕਾਰਨ ਹੋਰ ਅਸੀਂ ਜੇ ਸਮਝਣ ਦੀ ਕੋਸ਼ਿਸ਼ ਕਰੀਏ, ਕਾਂਗਰਸ ਦੀ ਲੀਡਰਸ਼ਿਪ ਨੂੰ ਇਹ ਲੱਗਦਾ ਹੈ ਕਿ ਅਸੀਂ ਵੀ ਕੁਝ ਦੋ ਚਾਰ ਵੱਡੇ ਚਿਹਰੇ ਕਾਂਗਰਸ 'ਚ ਸ਼ਾਮਲ ਕਰਾਈਏ ਤਾਂ ਕਿ ਇਹ ਮਾਹੌਲ ਬਣੇ ਕਿ ਕਾਂਗਰਸ ਦੀ ਸਰਕਾਰ ਬਣੂਗੀ। ਜਿਵੇਂ ਆਮ ਆਦਮੀ ਪਾਰਟੀ ਵਾਲੇ ਪਿਛਲੇ ਸਮੇਂ ਦੇ ਵਿੱਚ akali dal ਦੇ ਕਈ ਲੀਡਰਾਂ ਨੂੰ ਸ਼ਾਮਲ ਕਰਾ ਗਏ, ਬੀਜੇਪੀ ਵਾਲੇ ਕਈ ਲੀਡਰਾਂ ਨੂੰ ਸ਼ਾਮਲ ਕਰਾ ਗਏ akali dal ਦੇ। ਮੋਹਾਲੀ ਤੋਂ ਕੁਲਵੰਤ ਸਿੰਘ ਗਿੱਲ ਉਹ ਸ਼ਾਮ ਉਹ ਸ਼ਾਮਲ ਕਰਾ ਗਏ ਜਿਹੜੇ ਗਿਲਕੋ ਵਾਲੇ ਨੇ, ਬੀਜੇਪੀ ਸ਼ਾਮਲ ਕਰਾ ਗਈ। ਤੇ ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਬੀਜੇਪੀ 'ਚ ਸ਼ਾਮਲ ਹੋਏ ਨੇ, ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਕਈ। ਕਾਂਗਰਸ ਦਾ ਵੀ ਜ਼ੋਰ ਲੱਗਿਆ ਸੀ ਕਿ ਅਸੀਂ ਵੀ ਵੱਡੇ ਲੀਡਰ ਕੋਈ ਸ਼ਾਮਲ ਕਰਾਈਏ। ਹੁਣ ਅਨਿਲ ਜੋਸ਼ੀ ਲੀਡਰ ਤਕੜੇ ਸੀ, ਬੀਜੇਪੀ ਦੇ ਵਿੱਚ ਨਹੀਂ ਬਣੀ, ਬੀਜੇਪੀ ਨੇ ਉਹਨਾਂ ਨੂੰ ਛੇ ਸਾਲਾਂ ਦੇ ਲਈ ਪਾਰਟੀ ਤੋਂ ਵੱਖ ਕੀਤਾ, ਉਹ akali dal ਨਾਲ ਚਲੇ ਗਏ, akali dal ਤੋਂ ਬਾਅਦ ਹੁਣ ਕਾਂਗਰਸ ਚ ਆਏ ਨੇ। ਸੋ ਅਨਿਲ ਜੋਸ਼ੀ ਦਾ ਹੁਣ ਤੀਸਰਾ ਘਰ ਹੈ, ਬੀਜੇਪੀ ਤੋਂ ਬਾਅਦ akali dal ਤੋਂ ਬਾਅਦ ਕਾਂਗਰਸ। ਹੁਣ ਕੀ ਅਨਿਲ ਜੋਸ਼ੀ ਅੱਜ ਉਸ ਸਥਿਤੀ 'ਚ ਨੇ ਕਿ ਅਨਿਲ ਜੋਸ਼ੀ ਦੇ ਆਉਣ ਦੇ ਨਾਲ ਕਾਂਗਰਸ ਨੂੰ ਕੋਈ ਬਹੁਤ ਵੱਡਾ ਹੁੰਗਾਰਾ ਮਿਲੇ? ਲੋੜ ਦੋਵਾਂ ਨੂੰ ਸੀ, ਕਾਂਗਰਸ ਨੂੰ ਚੰਗੇ ਲੀਡਰਾਂ ਦੀ ਲੋੜ ਹੈ, ਅਨਿਲ ਜੋਸ਼ੀ ਨੂੰ ਚੰਗੀ ਪਾਰਟੀ ਦੀ ਲੋੜ ਸੀ, ਪਰ ਇਹਦੇ ਨਾਲ ਕਾਂਗਰਸ ਨੂੰ ਕੋਈ punjab ਪੱਧਰ ਤੇ ਕੋਈ ਬਹੁਤ ਵੱਡਾ ਹੁੰਗਾਰਾ ਮਿਲ ਜਾਊਗਾ ਜਾਂ punjab 'ਚ ਕਾਂਗਰਸ ਦੀ ਕੋਈ ਲਹਿਰ ਬਣ ਜਾਊਗੀ, ਇਹਦੀ ਸੰਭਾਵਨਾ ਮੈਨੂੰ ਘੱਟ ਲੱਗਦੀ ਹੈ। ਕਾਂਗਰਸ ਦੇ ਵਿੱਚ ਇਸ ਵਕਤ ਸਭ ਤੋਂ ਵੱਡੀ ਚੁਣੌਤੀ ਹੈ ਜਿਹੜੀ, ਉਹ ਹੈ ਕਿ ਲੀਡਰਸ਼ਿਪ ਦਾ ਆਪਸੀ ਏਕਾ, ਇਹ ਸਭ ਤੋਂ ਵੱਡੀ ਚੁਣੌਤੀ ਹੈ। ਔਰ ਕੱਲ ਡਾਕਟਰ ਧਰਮਵੀਰ ਗਾਂਧੀ ਨੇ ਜਿਹੜਾ ਬਿਆਨ ਦਿੱਤਾ, ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਹਲਕਾ ਇੰਚਾਰਜ ਨੇ ਕਾਂਗਰਸ ਦੇ punjab 'ਚ, ਉਹਨਾਂ ਦੇ ਉੱਪਰ ਹੀ ਸਵਾਲ ਖੜਾ ਕਰਤਾ ਕਿ ਕਈ ਕਾਂਗਰਸ ਦੇ ਲੀਡਰ ਜਿਹੜੇ ਪਹਿਲਾਂ ਜ਼ਮਾਨਤਾਂ ਵੀ ਜਿਨ੍ਹਾਂ ਦੀਆਂ ਜ਼ਬਤ ਹੋਈਆਂ ਜਾਂ ਹਾਰੇ, ਉਹ ਹੁਣ ਹਲਕਾ ਇੰਚਾਰਜ ਬਣੇ ਬੈਠੇ ਨੇ, ਉਹਨਾਂ ਨੂੰ ਹਲਕਾ ਇੰਚਾਰਜੀ ਦੀਆਂ ਚਿੱਠੀਆਂ ਕਿਹਨਾਂ ਨੇ ਜਾਰੀ ਕੀਤੀਆਂ ਨੇ? ਉਹ ਇਹ ਸਵਾਲ ਖੜਾ ਕਰ ਰਹੇ ਨੇ ਕਿ ਹਲਕਾ ਇੰਚਾਰਜੀ ਦੀਆਂ ਚਿੱਠੀਆਂ ਕਿਹਨਾਂ ਨੇ ਜਾਰੀ ਕੀਤੀਆਂ ਨੇ। ਮਤਲਬ ਕਿ ਡਾਕਟਰ ਧਰਮਵੀਰ ਗਾਂਧੀ ਵੀ ਇਹ ਮਹਿਸੂਸ ਕਰਦੇ ਨੇ ਕਿ ਕਾਂਗਰਸ ਦੇ ਸੰਗਠਨ 'ਚ ਹਲਕਿਆਂ ਦੇ ਇੰਚਾਰਜ ਨਾਮ ਦੀ ਕੋਈ ਵਿਵਸਥਾ ਨਹੀਂ ਹੈ। ਅਗਰ ਕੋਈ ਵਿਵਸਥਾ ਹੈ ਤੇ ਉਹ ਦੱਸੀ ਜਾਵੇ ਜਾਂ ਉਹ ਲੀਡਰ ਦੱਸਣ ਕਿ ਉਹ ਕਿਵੇਂ ਹਲਕਾ ਇੰਚਾਰਜ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਐਮਐਲਏ ਦੀ ਟਿਕਟ ਲੜਦੇ ਨੇ, ਹਾਰ ਜਾਂਦੇ ਨੇ, ਉਹ ਵੀ ਆਪਣੇ ਆਪ ਨੂੰ ਹਲਕਾ ਇੰਚਾਰਜ ਦੱਸਦੇ ਨੇ ਤੇ ਉਹ ਇਹ ਦਾਅਵਾ ਕਰਦੇ ਨੇ ਕਿ ਅਸੀਂ ਹਲਕਾ ਇੰਚਾਰਜ ਹਾਂ ਤੇ ਅਗਲੀ ਇਲੈਕਸ਼ਨ ਹੈ ਜਿਹੜੀ ਉਹ ਅਸੀਂ ਹੀ ਲੜਨੀ ਹੈ।
ਉਹਦੇ ਨਾਲ ਨਵਿਆਂ ਦਾ ਰਾਹ ਬੰਦ ਹੁੰਦਾ ਹੈ। ਉਂਝ ਕਾਂਗਰਸ ਪਾਰਟੀ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਇਸ ਵਾਰ, ਜਿਵੇਂ ਰਾਜਾ ਵੜਿੰਗ ਕਈ ਵਾਰ ਕਹਿ ਚੁੱਕੇ ਨੇ ਕਿ ਕਾਂਗਰਸ ਦੇ ਵਿੱਚ ਨਵੇਂ ਚਿਹਰਿਆਂ ਨੂੰ ਟਿਕਟਾਂ ਦਿੱਤੀਆਂ ਜਾਣੀਆਂ ਨੇ, ਕਾਂਗਰਸ ਦੀ ਕੋਸ਼ਿਸ਼ ਹੋਣੀ ਹੈ ਕਿ ਨਵੇਂ ਚਿਹਰੇ ਲਿਆਂਦੇ ਜਾਣ, ਕਿਉਂਕਿ ਜਿਹੜੇ ਕਾਂਗਰਸ 'ਚ ਲੀਡਰ ਦੋ ਦੋ ਤਿੰਨ ਤਿੰਨ ਵਾਰੀ ਹਾਰ ਚੁੱਕੇ ਨੇ, ਮੈਨੂੰ ਨਹੀਂ ਲੱਗਦਾ ਕਿ ਦੋ ਦੋ ਤਿੰਨ ਤਿੰਨ ਵਾਰੀ ਹਾਰ ਚੁੱਕੇ ਲੀਡਰਾਂ ਨੂੰ ਇਸ ਵਾਰ ਰਾਹੁਲ ਗਾਂਧੀ ਟਿਕਟਾਂ ਦੇਵੇਗਾ। ਹਾਂ, ਅਗਰ ਕੋਈ ਇੱਕ ਵਾਰੀ ਹਾਰਿਆ, ਗੱਲ ਸਮਝ ਆਉਂਦੀ ਹੈ। ਜਿਹੜੇ ਵੀ ਕੈਂਡੀਡੇਟ ਦੋ ਵਾਰ ਆਪਣੀ ਸੀਟ ਗਵਾ ਚੁੱਕੇ ਨੇ, ਉਹਨਾਂ ਦੀ ਟਿਕਟ ਬਦਲੇ ਜਾਣ ਦੀ ਬਹੁਤ ਵੱਡੀ ਸੰਭਾਵਨਾ ਹੈ ਕਾਂਗਰਸ ਦੇ ਵਿੱਚ ਇਸ ਵਾਰ। ਇਸ ਕਰਕੇ ਆਉਂਦੇ ਦਿਨਾਂ ਦੇ ਲਈ ਜਿਹੜੇ ਹਲਕਾ ਇੰਚਾਰਜ ਹੈ, ਦੋ ਦੋ ਵਾਰੀ ਹਾਰੇ ਨੇ ਤੇ ਹਲਕਾ ਇੰਚਾਰਜ ਨੇ, ਉਹਨਾਂ ਦੇ ਜਿਹੜੇ ਦਾਅਵੇ ਨੇ ਕਿ ਅਸੀਂ ਉਹੀ ਚੋਣ ਅਗਲੀ ਵਾਰੀ, ਉਹਨਾਂ ਨੂੰ ਝਟਕਾ ਲੱਗਿਆ ਡਾਕਟਰ ਧਰਮਵੀਰ ਗਾਂਧੀ ਦੇ ਇਸ ਬਿਆਨ ਨਾਲ। ਔਰ ਡਾਕਟਰ ਧਰਮਵੀਰ ਗਾਂਧੀ ਦਾ ਜਿਹੜਾ ਬਿਆਨ ਹੈ, ਉਹਦੇ ਵਿੱਚ ਗਲਤ ਕੁਝ ਨਹੀਂ। ਇਹ ਗੱਲ ਬਿਲਕੁਲ ਠੀਕ ਹੈ ਕਿ ਅਗਰ ਕਾਂਗਰਸ ਆਪਣੇ ਆਪ ਨੂੰ ਤਕੜਾ ਕਰਨਾ ਚਾਹੁੰਦੀ ਹੈ, ਮੁਕਾਬਲੇ 'ਚ ਰੱਖਣਾ ਚਾਹੁੰਦੀ ਹੈ, ਤੇ ਕਾਂਗਰਸ ਨੂੰ ਸਪਸ਼ਟ ਤੇ ਸਾਫ਼ ਸੁਥਰੇ ਫੈਸਲੇ ਕਰਨੇ ਪੈਣਗੇ। ਪਰ ਪੰਜਾਬ 'ਚ ਅੱਜ ਵੀ ਕਾਂਗਰਸ ਦੇ ਲਈ ਸਭ ਤੋਂ ਵੱਡੀ ਚੁਣੌਤੀ ਹੈ ਕਾਂਗਰਸ ਦੇ ਵਿੱਚ ਆਪਸੀ ਗੁੱਟਬਾਜ਼ੀ। ਕਾਂਗਰਸ 'ਚ ਬਹੁਤ ਸਾਰੀਆਂ ਧਿਰਾਂ ਬਣ ਚੁੱਕੀਆਂ ਨੇ, ਬਹੁਤ ਸਾਰੇ ਗੁੱਟ ਬਣੇ ਹੋਏ ਨੇ। ਅਗਰ ਕਾਂਗਰਸ ਇਸ ਗੁੱਟਬਾਜ਼ੀ ਤੇ ਕੰਟਰੋਲ ਕਰ ਲੇ ਔਰ ਆਪਸੀ ਏਕੇ ਦਾ ਕਾਂਗਰਸ ਦੇ ਲੀਡਰ ਸਬੂਤ ਦੇਣ, ਫਿਰ ਕਾਂਗਰਸ ਚੰਗੀ ਸਥਿਤੀ 'ਚ ਵੀਹ ਸੌ ਸਤਾਈ ਦੇ ਵਿੱਚ ਆ ਸਕਦੀ ਹੈ। ਨਹੀਂ ਤਾਂ ਜਿਹੜੀਆਂ ਸੱਤ ਸੀਟਾਂ ਲੋਕ ਸਭਾ ਦੀਆਂ ਜਿੱਤੀਆਂ ਸੀ, ਉਸ ਤੋਂ ਬਾਅਦ ਵੀ ਕਾਂਗਰਸ ਦਾ ਗ੍ਰਾਫ ਪੰਜਾਬ ਦੇ ਵਿੱਚ ਬਹੁਤਾ ਉੱਚਾ ਗਿਆ ਨਹੀਂ। ਹਾਲ ਦੀ ਘੜੀ ਕਾਂਗਰਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਔਰ ਚਰਨਜੀਤ ਚੰਨੀ ਔਰ ਸੁਖਜਿੰਦਰ ਰੰਧਾਵਾ, ਇਹ ਤਿੰਨ ਚਾਰ ਨਾਮ ਨੇ ਜਿਹੜੇ ਕਾਂਗਰਸ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ। ਪਰ ਕਾਂਗਰਸ ਦੀ ਹਾਈ ਕਮਾਂਡ ਨੂੰ ਪੂਰੀ ਕਲੈਰਿਟੀ ਦੇ ਨਾਲ ਜ਼ਿੰਮੇਵਾਰੀ ਦੇ ਕੇ ਲੀਡਰਸ਼ਿਪ ਨੂੰ ਅੱਗੇ ਵਧਣਾ ਪਊਗਾ। ਬਾਕੀ ਅਨਿਲ ਜੋਸ਼ੀ ਨੂੰ ਮੁਬਾਰਕਬਾਦ ਕਿ ਉਹਨਾਂ ਨੂੰ ਚੰਗੀ ਪਾਰਟੀ ਮਿਲ ਗਈ ਉਹਨਾਂ ਦੇ ਮੁਤਾਬਕ, ਕਿਉਂਕਿ ਬੀਜੇਪੀ ਜਾਂ akali dal 'ਚ ਤਾਂ ਉਹ ਰਹਿ ਚੁੱਕੇ ਨੇ। ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਕੋਈ ਤਾਲਮੇਲ ਇੰਨਾ ਵਧੀਆ ਹੈ ਨਹੀਂ, ਜਿੱਥੋਂ ਤੱਕ ਜਾਣਕਾਰੀ ਹੈ। ਸੋ ਬਾਕੀ ਵੇਖਦੇ ਹਾਂ ਕਿ ਅਨਿਲ ਜੋਸ਼ੀ ਦੇ ਆਉਣ ਤੋਂ ਬਾਅਦ ਅੰਮ੍ਰਿਤਸਰ ਦੀ ਸਿਆਸਤ ਔਰ ਪੰਜਾਬ ਦੀ ਸਿਆਸਤ 'ਚ ਕਿਸ ਤਰ੍ਹਾਂ ਦਾ ਬਦਲਾਅ ਜਾਂ ਫਰਕ ਪੈਂਦਾ, ਆਪਾਂ ਨਜ਼ਰ ਬਣਾ ਕੇ ਰੱਖਾਂਗੇ।
ਜੀ ਡੱਲਾ ਜੀ, ਉਧਰ ਬੀਬੀ ਸਤਵੰਤ ਕੌਰ ਦੇ ਹੱਕ ਦੇ ਵਿੱਚ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਇੱਕ ਵੱਡਾ ਫੈਸਲਾ ਕੀਤਾ ਗਿਆ। ਇਹ ਫੈਸਲਾ ਕੀ ਹੈ, ਇਹ ਵੀ ਵਿਸਤਾਰ ਦੇ ਨਾਲ ਜ਼ਰੂਰ ਦੱਸਿਓ।
ਦੇਖੋ, ਬੀਬੀ ਸਤਵੰਤ ਕੌਰ ਉਹਨਾਂ ਨੇ panthak ਏਕੇ ਦਾ ਸੁਨੇਹਾ ਦਿੱਤਾ ਸੀ ਕਿ ਸਾਰੀਆਂ ਸਿਆਸੀ ਤੇ ਰਾਜਸੀ ਧਿਰਾਂ panthak ਏਕਾ ਕਰਨ, ਔਰ ਵਾਰਿਸ ਪੰਜਾਬ ਜਥੇਬੰਦੀ ਵੱਲੋਂ ਬਾਪੂ ਤਰਸੇਮ ਸਿੰਘ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਆਪਣੇ ਲੈਟਰ ਪੈਡ ਤੇ।
ਔਰ ਇਹ ਬਿਆਨ ਬਹੁਤ ਮਹੱਤਵਪੂਰਨ ਹੈ। ਕੱਲ੍ਹ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਅੱਜ ਉਹਨਾਂ ਨੇ ਬਿਆਨ ਜਾਰੀ ਕਰਤਾ। ਇੱਕ ਤਰ੍ਹਾਂ ਨਾਲ ਬੀਬੀ ਸਤਵੰਤ ਕੌਰ ਉਹਨਾਂ ਨੂੰ ਵੱਡਾ ਹੁੰਗਾਰਾ ਮਿਲਿਆ। ਅਗਰ ਅੰਮ੍ਰਿਤਪਾਲ ਸਿੰਘ ਦੀ ਧਿਰ ਬੀਬੀ ਸਤਵੰਤ ਕੌਰ ਦੀ ਅਗਵਾਈ ਦੇ ਵਿੱਚ panthak ਕੌਂਸਲ ਦੀ ਅਗਵਾਈ ਜਾਂ panthak ਕੌਂਸਲ ਦੇ ਨਾਲ ਮਿਲੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਬਹੁਤ ਵੱਡਾ ਬਹੁਤ ਵੱਡਾ ਸਿਆਸੀ ਬਦਲਾਅ punjab ਦੀ ਸਿਆਸਤ 'ਚ ਵੇਖਣ ਨੂੰ ਮਿਲ ਸਕਦਾ ਹੈ। ਸੋ ਤੁਸੀਂ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਪਾਰਟੀ ਆ ਜਿਹੜੀ ਵਾਰਿਸ punjab ਔਰ ਪੁਨਰ ਸੁਰਜੀਤ akali dal ਦੀ ਜਿਹੜੀ panthak ਕੌਂਸਲ ਨੇ ਬੀਬੀ ਸਤਵੰਤ ਕੌਰ, ਬੀਬੀ ਸਤਵੰਤ ਕੌਰ ਦੀ ਅਗਵਾਈ punjab ਦੇ ਵਿੱਚ ਕੋਈ ਵੀ ਰਾਜਸੀ ਧਿਰ ਤੇ ਕੋਈ ਵੀ panthak ਧਿਰ ਪ੍ਰਵਾਨ ਕਰ ਸਕਦੀ ਹੈ, ਕਿਉਂਕਿ ਸਭ ਤੋਂ ਵੱਡਾ ਖਲਾਅ ਸੀ ਜਿਹੜਾ punjab ਦੀ ਸਿਆਸਤ 'ਚ ਮਨਦੀਪ ਜੀ, ਉਹ ਇਹ ਸੀ ਕਿ punjab 'ਚ panthak ਤੇ ਰਾਜਸੀ ਧਿਰਾਂ ਦੇ ਵਿੱਚ ਅਗਰ ਆਪਸੀ ਏਕਤਾ ਹੁੰਦਾ ਹੈ, ਆਪਸੀ ਏਕਾ ਹੁੰਦਾ ਹੈ, ਤੇ ਆਪਸੀ ਏਕੇ ਦੀ ਅਗਵਾਈ ਕੌਣ ਕਰੇਗਾ? ਮੈਨੂੰ ਇਹ ਲੱਗਦਾ ਕਿ ਬੀਬੀ ਸਤਵੰਤ ਕੌਰ ਅਜਿਹਾ ਨਾਮ punjab ਦੀ ਸਿਆਸਤ ਦੇ ਵਿੱਚ ਆ ਗਿਆ ਕਿਉਂਕਿ ਉਹਨਾਂ ਦਾ ਕੋਈ ਗੁੱਟ ਨਹੀਂ, ਕੋਈ ਧੜਾ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਹਦੇ ਉਹ ਮੈਂਬਰ ਸੀ ਔਰ ਬਤੌਰ ਮੈਂਬਰ ਵੀ ਉਹਨਾਂ ਨੇ ਨਿਰਪੱਖਤਾ ਦੇ ਨਾਲ ਕੰਮ ਕੀਤਾ, ਮੈਂਬਰਸ਼ਿਪ ਦੇ ਵਿੱਚ, ਭਰਤੀ ਦੇ ਵਿੱਚ ਆਪਣੀ ਭੂਮਿਕਾ ਅਦਾ ਕੀਤੀ। ਬੀਬੀ ਸਤਵੰਤ ਕੌਰ ਕਿਸੇ ਧੜੇ ਵਿਸ਼ੇਸ਼ ਨੂੰ ਸੰਬੰਧ ਨਹੀਂ ਰੱਖਦੇ, panthak ਕੌਂਸਲ ਦੇ ਚੇਅਰਪਰਸਨ ਬਣਾਏ ਗਏ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਚੋਂ ਜਿਹੜੀ ਭਰਤੀ ਕਮੇਟੀ ਸੀ ਉਹਦੇ ਵਿੱਚੋਂ ਇਹਨਾਂ ਨੂੰ ਇਹ ਅਹੁਦਾ ਦਿੱਤਾ ਗਿਆ। ਹੁਣ ਜਦੋਂ ਉਹ ਏਕੇ ਦੀ ਅਪੀਲ ਕਰਦੇ ਆ ਤੇ ਇਹ ਸਵਾਲ ਇੱਕ ਆਮ ਖੜਾ ਹੁੰਦਾ ਸੀ ਕਿ punjab 'ਚ ਅਗਰ ਸਾਰੀਆਂ ਰਾਜਨੀਤਿਕ ਤੇ ਸਿਆਸੀ ਧਿਰਾਂ ਦੇ ਵਿੱਚ ਏਕਾ ਕਰਾਉਣਾ ਹੈ ਤੇ ਕਿਹਦੀ ਅਗਵਾਈ 'ਚ ਹੋਵੇ? ਪੁਰਾਣੇ ਸਮੇਂ 'ਚ ਵੱਡੇ ਲੀਡਰ ਰਹੇ ਨੇ, ਗੁਰਚਰਨ ਸਿੰਘ ਟੌਹੜਾ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਸੁਖਦੇਵ ਸਿੰਘ ਢੀਂਡਸਾ ਵੀ ਵੱਡੇ ਲੀਡਰਾਂ ਦੇ ਵਿੱਚ ਸ਼ੁਮਾਰ ਹੁੰਦੇ ਨੇ, ਤਲਵੰਡੀ ਸਾਹਿਬ ਵੱਡੇ ਲੀਡਰਾਂ 'ਚ ਸ਼ੁਮਾਰ ਹੁੰਦੇ ਰਹੇ ਨੇ, ਵੱਡੇ ਲੀਡਰ ਰਹੇ ਨੇ ਪੁਰਾਣੇ ਸਮਿਆਂ 'ਚ। ਅੱਜ ਦੇ ਸਮੇਂ ਦੇ ਵਿੱਚ ਜਿਹੜਾ akali dal ਦਾ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ, ਉਹ ਬਤੌਰ akali ਪ੍ਰਧਾਨ ਅੱਜ ਉਸ ਸਥਿਤੀ 'ਚ ਨਹੀਂ ਹੈ ਕਿ ਉਹ ਪੂਰੇ punjab ਦੀ ਜਿਹੜੀ sikh ਸਿਆਸਤ ਹੈ ਉਹਦੀ ਅਗਵਾਈ ਕਰ ਸਕਣ, ਕਿਉਂਕਿ ਉਹ ਤਾਂ akali dal ਦੇ ਵਿੱਚ ਹੀ ਤੁਸੀਂ ਵੇਖਿਆ ਬੜੇ ਰੌਲੇ ਰੱਪੇ ਰਹੇ ਹੈ ਤੇ ਉਹਨਾਂ ਦੀਆਂ ਸੀਟਾਂ ਹੀ ਤਿੰਨ ਰਹਿ ਗਈਆਂ ਸਾਰੀਆਂ। ਸੋ ਸੁਖਬੀਰ ਬਾਦਲ ਹਜੇ ਉਸ ਸਥਿਤੀ 'ਚ ਨਹੀਂ ਹੈ, ਪਰ ਬੀਬੀ ਸਤਵੰਤ ਕੌਰ ਭਾਵੇਂ ਉਮਰ 'ਚ ਬਹੁਤ ਛੋਟੇ ਨੇ ਸੁਖਬੀਰ ਬਾਦਲ ਦੇ ਮੁਕਾਬਲੇ ਜਾਂ ਬਾਕੀ ਲੀਡਰਾਂ ਦੇ ਮੁਕਾਬਲੇ, ਪਰ panthak ਸੋਚ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਕਮੇਟੀ ਮੈਂਬਰ ਦੇ ਤੌਰ ਤੇ ਉਹਨਾਂ ਦੀ ਨਿਯੁਕਤੀ ਉਹਨਾਂ ਨੂੰ ਵੱਡਾ ਕਰਦੀ ਹੈ। ਔਰ ਇਹਦੇ ਨਾਲ ਨਾਲ ਉਹ ਜਿਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਭਾਈ ਅਮਰੀਕ ਸਿੰਘ ਦੇ ਦੇ ਧੀ ਨੇ, ਜਿਹੜੇ ਕਿ ਕੌਮੀ ਸ਼ਹੀਦ ਜਿਨ੍ਹਾਂ ਨੂੰ ਐਲਾਨਿਆ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਔਰ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੀ ਪੋਤਰੀ ਨੇ। ਮਤਲਬ ਉਹ ਪਰਿਵਾਰ ਜਿਹਦਾ ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਬਹੁਤ ਵੱਡਾ ਦਖਲ ਰਿਹਾ ਔਰ ਉਸ ਤਰ੍ਹਾਂ ਦਾ ਦਖਲ ਰਿਹਾ ਕਿ ਜਿਹਨੇ ਹਮੇਸ਼ਾ ਪੰਜਾਬ ਦੇ ਲਈ ਕੁਰਬਾਨੀ ਦਿੱਤੀ ਹੈ, ਨਾ ਕਿ ਪਰਿਵਾਰਵਾਦ ਅਹੁਦਿਆਂ ਲਈ ਕੀਤਾ। ਭਾਈ ਅਮਰੀਕ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਕੌਮੀ ਸ਼ਹੀਦ ਐਲਾਨਿਆ ਗਿਆ ਤੇ ਉਹਨਾਂ ਦੀ ਧੀ ਹੈ ਬੀਬੀ ਸਤਵੰਤ ਕੌਰ। ਔਰ ਬੀਬੀ ਸਤਵੰਤ ਕੌਰ ਦੀ panthak ਕੌਂਸਲ ਦੇ ਚੇਅਰਪਰਸਨ ਦੇ ਤੌਰ ਤੇ ਅਗਰ ਉਹ ਸਾਰੀਆਂ ਧਿਰਾਂ ਨੂੰ ਏਕਾ ਦੇਣ ਤੇ ਬੀਬੀ ਸਤਵੰਤ ਕੌਰ ਇੱਕ ਇਸ ਤਰ੍ਹਾਂ ਦੇ ਲੀਡਰ ਵਜੋਂ ਉੱਭਰੇ ਨੇ ਜਿਨ੍ਹਾਂ ਦੀ ਅਗਵਾਈ ਸਾਰਿਆਂ ਨੇ ਪ੍ਰਵਾਨ ਕਰ ਲੈਣੀ ਹੈ ਬਤੌਰ panthak ਕੌਂਸਲ। ਔਰ ਜਿਹੜੀ ਇਹ ਚਿੱਠੀ ਆਈ ਹੈ ਵਾਰਸ ਪੰਜਾਬ ਦੇ, ਜਿਹੜਾ ਇਹ ਬਿਆਨ ਜਾਰੀ ਕੀਤਾ ਗਿਆ ਹੈ ਲੈਟਰ ਪੈਡ ਦੇ ਉੱਤੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ, ਇਹਦੀ ਬਹੁਤ ਵੱਡੀ ਅਹਿਮੀਅਤ ਹੈ। ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਚਾਰ ਲਾਈਨਾਂ। ਬਾਪੂ ਤਰਸੇਮ ਸਿੰਘ ਲਿਖਦੇ ਨੇ, ਪੰਥ ਤੇ ਪੰਜਾਬ ਦੀ ਏਕਤਾ ਲਈ ਬੀਬੀ ਸਤਵੰਤ ਕੌਰ ਜੀ ਦੀ ਅਪੀਲ ਕਾਬਲੇ ਸਤਿਕਾਰ ਹੈ। Akali Dal ਵਾਰਸ ਪੰਜਾਬ ਦੇ ਵੱਲੋਂ ਜਾਰੀ ਪ੍ਰੈਸ ਨੋਟ ਵਿੱਚ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਨੇ Akali Dal ਪੁਨਰ ਸੁਰਜੀਤ ਦੀ panthak ਕੌਂਸਲ ਦੀ ਚੇਅਰਪਰਸਨ ਬੀਬੀ ਸਤਵੰਤ ਕੌਰ ਜੀ ਵੱਲੋਂ ਕੀਤੀ panthak ਏਕਤਾ ਦੀ ਅਪੀਲ ਦਾ ਦਿਲੋਂ ਸਵਾਗਤ ਕਰਦਿਆਂ ਕਿਹਾ, ਇਹ ਅਪੀਲ ਨਾ ਕੇਵਲ panthak ਭਾਵਨਾਵਾਂ ਨਾਲ ਭਰੀ ਹੈ, ਸਗੋਂ ਗੁਰਮਤਿ ਅਨੁਸਾਰ ਸਾਰੀਆਂ ਧਿਰਾਂ ਲਈ ਰਾਹ ਦਰਸਾਈ ਵੀ ਹੈ। ਉਹਨਾਂ ਕਿਹਾ ਕਿ ਬੀਬੀ ਸਤਵੰਤ ਕੌਰ ਜੀ, ਜੋ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸੁਪੁੱਤਰੀ ਤੇ ਸੰਤ ਕਰਤਾਰ ਸਿੰਘ ਦੀ ਪੋਤਰੀ ਹਨ, ਉਹਨਾਂ ਦੀ panthak ਵਿਰਾਸਤ ਅਤੇ ਕੁਰਬਾਨੀਆਂ ਭਰਿਆ ਪਿਛੋਕੜ ਸਿੱਖ ਕੌਮ ਵੱਲੋਂ ਹਮੇਸ਼ਾ ਸਤਿਕਾਰਯੋਗ ਮੰਨਿਆ ਗਿਆ। ਬੀਬੀ ਜੀ ਦੀ panthak ਸੋਚ ਅਤੇ ਏਕਤਾ ਲਈ ਕੀਤੀ ਅਪੀਲ ਸਿੱਖ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੀ ਹੈ। ਇਹ ਵੀ ਕਹਿੰਦੇ ਨੇ ਬਾਪੂ ਤਰਸੇਮ ਸਿੰਘ, ਜਿਹੜੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ, ਉਹ ਕਹਿੰਦੇ ਨੇ ਕਿ ਸਿੱਖ ਰਾਜਨੀਤੀ ਬਹੁਤ ਨਾਜ਼ੁਕ ਦੌਰ ਤੇ ਖੜੀ ਹੈ ਔਰ panthak ਸ਼ਕਤੀ ਵੱਖ-ਵੱਖ ਧਿਰਾਂ ਵਿੱਚ ਵੰਡ ਕੇ ਕਮਜ਼ੋਰ ਕੀਤੀ ਜਾ ਰਹੀ ਹੈ, ਜਿਸ ਕਾਰਨ ਪੰਥ ਅਤੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨ ਵਾਲੀ ਸਾਂਝੀ ਆਵਾਜ਼ ਕਮਜ਼ੋਰ ਪੈ ਰਹੀ ਹੈ। ਇਸ ਹਾਲਾਤ ਵਿੱਚ ਬੀਬੀ ਸਤਵੰਤ ਜੀ ਵੱਲੋਂ ਦਿੱਤਾ ਗਿਆ ਸੰਦੇਸ਼ ਸਮੂਹ panthak ਧਿਰਾਂ, ਧਾਰਮਿਕ ਸੰਸਥਾਵਾਂ ਅਤੇ ਬੁੱਧੀਜੀਵੀਆਂ ਲਈ ਸਾਫ਼ ਸੱਦਾ ਹੈ ਕਿ ਨਿੱਜੀ ਲਾਲਸਾਵਾਂ ਤੋਂ ਉੱਪਰ ਉੱਠ ਕੇ ਪੰਥ ਅਤੇ ਪੰਜਾਬ ਦੇ ਵਡੇਰੇ ਹਿੱਤਾਂ ਲਈ ਇਕੱਠੇ ਹੋ ਜਾਵੇ ਇਕੱਠੇ ਹੋਇਆ ਜਾਵੇ। ਮਤਲਬ ਹੈ ਕਿ ਇੱਕ ਤਰ੍ਹਾਂ ਨਾਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਬੀਬੀ ਸਤਵੰਤ ਕੌਰ ਉਹਨਾਂ ਦਾ ਸੱਦਾ ਮਨਦੀਪ ਜੀ ਪ੍ਰਵਾਨ ਕਰ ਲਿਆ ਗਿਆ ਔਰ panthak ਏਕਤਾ ਦੀ ਗੱਲ ਅੱਗੇ ਤੁਰ ਪਈ ਹੈ। ਇਹ ਦੋ ਜਥੇਬੰਦੀਆਂ ਹੀ, Panthak council ਔਰ ਅਮਰ ਅੰਮ੍ਰਿਤਪਾਲ Singh ਦੀ ਵਾਰਸ punjab ਦੇ, ਇਹ ਦੋ ਜਥੇਬੰਦੀਆਂ ਹੀ ਜਦੋਂ ਏਕਤਾ ਕਰਦੀਆਂ ਨੇ, ਉਸ ਤੋਂ ਬਾਅਦ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਤਖਤ ਸਾਹਿਬਾਨਾਂ ਦੇ ਸਾਬਕਾ ਜਥੇਦਾਰ ਨੇ, ਵੱਖ-ਵੱਖ ਸਿੰਘ ਨੇ, ਹੋਰ ਵੀ ਸਾਡੇ ਬੜੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਨੇ। ਅਗਰ ਸਾਰੀਆਂ ਸਿੱਖ ਬੁੱਧੀਜੀਵੀ ਸ਼ਖਸੀਅਤਾਂ, ਕੌਮ ਦੀਆਂ ਰਾਜਸੀ, ਧਾਰਮਿਕ, panthak ਧਿਰਾਂ ਇਕੱਠੀਆਂ ਹੋ ਗਈਆਂ ਤਾਂ ਫਿਰ ਵੀਹ ਸੌ ਸਤਾਈ ਚ ਜਿਹੜੀ ਸਿੱਖ ਤਾਕਤ ਹੈ ਫਿਰ ਉਹ ਯੂਨਾਈਟ ਹੋ ਜਾਣੀ ਹੈ। ਸੋ ਫਿਰ ਇਹਦੇ ਬਹੁਤ ਵੱਡੇ ਬਹੁਤ ਵੱਡੇ ਸਿਆਸੀ ਨਤੀਜੇ ਨਿਕਲਣ ਦੀ ਉਮੀਦ ਬਣ ਰਹੀ।
ਜੀ ਸੋ ਡੱਲਾ ਜੀ, ਆਰਐਸਐਸ ਦੇ ਸੌ ਸਾਲਾ ਸਮਾਗਮ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇੱਕ ਵੱਡੀ ਟਿੱਪਣੀ ਕੀਤੀ ਗਈ ਹੈ, ਇਹਨੂੰ ਕਿਵੇਂ ਸਮਝਿਆ ਜਾਵੇ ਤੇ ਇਸ ਟਿੱਪਣੀ ਦੇ ਉੱਪਰ ਵੀ ਆਪਣਾ ਵਿਸਥਾਰ ਹੈ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਿੱਲੀ ਦੇ ਵਿੱਚ ਆਰਐਸਐਸ ਦੇ ਰਾਸ਼ਟਰੀ ਸਵੈ ਸੇਵਕ ਸੰਘ, ਇਸ ਸੰਸਥਾ ਦੇ ਸੌ ਸਾਲ ਪੂਰੇ ਹੋਣ ਦੇ ਸਮਾਗਮ 'ਚ ਸੰਬੋਧਨ ਕਰ ਰਹੇ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਰਐਸਐਸ ਦੀ ਤਾਰੀਫ ਕਰਦੇ ਨਜ਼ਰ ਆਏ ਔਰ ਉਹਨਾਂ ਨੇ ਆਪਣੇ ਵੱਲੋਂ ਇਹ ਦੱਸਿਆ ਕਿ ਆਰਐਸਐਸ ਕਿਵੇਂ ਦੇਸ਼ ਦੀ ਏਕਤਾ, ਅਖੰਡਤਾ, ਲੋਕਤੰਤਰਿਕ ਪਰੰਪਰਾਵਾਂ ਨੂੰ ਅੱਗੇ ਵਧਾਉਂਦੀ ਹੈ। ਆਮ ਤੌਰ ਤੇ ਜਦੋਂ ਵੱਡੇ ਲੋਕ ਕਿਸੇ ਸੰਸਥਾ ਦੇ ਸਮਾਗਮਾਂ 'ਚ ਜਾਂਦੇ ਨੇ ਤੇ ਉਸ ਸੰਸਥਾ ਬਾਰੇ ਜ਼ਰੂਰ ਦੋ ਸ਼ਬਦ ਇਸ ਤਰ੍ਹਾਂ ਦੇ ਬੋਲਦੇ ਨੇ ਜਿਹਦੇ ਵਿੱਚ ਉਸ ਸੰਸਥਾ ਦੇ ਕੀਤੇ ਗਏ ਕੰਮਾਂ ਦਾ ਉਲੇਖ ਹੁੰਦਾ ਹੈ। ਪਰ ਇਸ ਵਾਰ ਨਰਿੰਦਰ ਮੋਦੀ ਉਹਨਾਂ ਨੇ ਜਿਹੜੀ ਗੱਲ ਕੀਤੀ, ਸ਼ਾਇਦ ਇਸ ਮੰਚ ਤੇ, ਆਰਐਸਐਸ ਦੇ ਮੰਚ ਤੇ ਅੱਜ ਤੋਂ ਪਹਿਲਾਂ ਇਸ ਵੱਡੇ ਰੂਪ 'ਚ ਦੇਸ਼ ਦੇ ਕਿਸੇ ਪ੍ਰਧਾਨ ਮੰਤਰੀ ਨੇ ਜਾਂ ਨਰਿੰਦਰ ਮੋਦੀ ਨੇ ਐਡੀ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ। ਦਿੱਲੀ 'ਚ ਇਹ ਸਮਾਗਮ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਗੱਲ ਕਰਦੇ ਨਜ਼ਰ ਆਏ ਆਰਐਸਐਸ ਦੇ ਇਸ ਸਮਾਗਮ ਦੇ ਵਿੱਚ। ਸੋ ਜਿਵੇਂ ਮੈਂ ਦੱਸ ਰਿਹਾ ਸੀ ਕਿ ਦਿੱਲੀ ਦੇ ਵਿੱਚ ਇਹ ਸਮਾਗਮ ਸੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੌਵੀਂ ਵਰ੍ਹੇਗੰਢ ਦੇ ਮੌਕੇ ਦੇ ਉੱਤੇ ਆਰਐਸਐਸ ਦਾ ਸ਼ਤਾਬਦੀ ਸਾਲ ਹੈ ਜਿਹੜਾ, ਇਸ ਦੌਰਾਨ ਉਹਨਾਂ ਨੇ ਇੱਕ ਵਿਸ਼ੇਸ਼ ਡਾਕ ਟਿਕਟ ਤੇ ਸਿੱਕਾ ਵੀ ਜਾਰੀ ਕੀਤਾ ਔਰ ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਈ ਗੱਲਾਂ ਕੀਤੀਆਂ। ਇੱਕ ਗੱਲ ਉਹਨਾਂ ਨੇ ਜਿਹੜੀ ਕੀਤੀ ਆਰਐਸਐਸ ਦੀ ਤਾਰੀਫ ਦੇ ਵਿੱਚ, ਉਹ ਕਹਿੰਦੇ ਜਦੋਂ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਸੀ, ਜਦੋਂ ਸਾਨੂੰ ਪਤਾ ਹੈ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ ਦਿੱਲੀ 'ਚ, ਪ੍ਰਧਾਨ ਮੰਤਰੀ ਕਹਿੰਦੇ ਕਿ ਉਸ ਕਤਲੇਆਮ ਦੇ ਦੌਰਾਨ ਕਈ ਸਿੱਖਾਂ ਨੇ, ਸਿੱਖ ਭਾਈਚਾਰੇ ਦੇ ਲੋਕਾਂ ਨੇ ਉਹਨਾਂ ਨੂੰ ਆਰਐਸਐਸ ਨਾਲ ਜੁੜੇ ਜਿਹੜੇ ਸਵੈ ਸੇਵਕ ਹੈ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਨੂੰ ਇੱਕ ਤਰੀਕੇ ਨਾਲ ਸ਼ਰਨ ਦਿੱਤੀ ਜਾਂ ਉਹਨਾਂ ਦੀ ਰਾਖੀ ਕੀਤੀ, ਉਹਨਾਂ ਦੇ ਕਹਿਣ ਦਾ ਭਾਵ ਇਹ ਸੀ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਬਹੁਤ ਵੱਡੀ ਗਿਣਤੀ 'ਚ ਸਿੱਖਾਂ ਦੇ ਕਤਲ ਕਰ ਦਿੱਤੇ ਗਏ। ਸਰਕਾਰੀ ਅੰਕੜੇ ਵੀ ਤਿੰਨ ਹਜ਼ਾਰ ਤੋਂ ਵੱਧ ਹੈ, ਗੈਰ ਸਰਕਾਰੀ ਅੰਕੜੇ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਵੀ ਆਉਂਦੇ ਨੇ। ਸਮਾਜਿਕ ਤੌਰ ਦੇ ਉੱਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਇਸ ਤਰ੍ਹਾਂ ਦਾ ਕਤਲੇਆਮ ਉੱਥੇ ਵਾਪਰਿਆ, ਕੁਝ ਲੋਕ ਅਜਿਹੇ ਸੀ ਜਿਨ੍ਹਾਂ ਦੇ ਜਿਨ੍ਹਾਂ ਨੇ ਸ਼ਰਨ ਦਿੱਤੀ, ਸਿੱਖ ਉਹਨਾਂ ਦੇ ਘਰਾਂ 'ਚ ਉਹਨਾਂ ਨੇ ਸਾਂਭ ਕੇ ਰੱਖੇ, ਕੁਝ ਘਰ ਸੀ। ਲੇਕਿਨ ਜਿਸ ਤਰ੍ਹਾਂ ਦੀ ਗੱਲ ਪ੍ਰਧਾਨ ਮੰਤਰੀ ਸਾਹਿਬ ਨੇ ਕੀਤੀ ਹੈ, ਹੁਣ ਉਹਦੇ ਉੱਪਰ ਸਾਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਐਕਸ਼ਨ, ਉਹਦੇ ਉੱਪਰ ਸਾਨੂੰ shiromani Akali Dal ਦਾ ਰਿਐਕਸ਼ਨ, ਉਹਦਾ ਇੰਤਜ਼ਾਰ ਕਰਨਾ ਪਊਗਾ। ਜਿਹੜੇ ਸਾਡੇ ਵੱਖ-ਵੱਖ ਸਿੱਖ ਇਤਿਹਾਸਕਾਰ ਨੇ, ਸਿੱਖ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਦੇ ਜਿਹੜੇ ਰਿਐਕਸ਼ਨ ਨੇ, ਕਿਉਂਕਿ ਜਿਹੜੇ ਉਹਨਾਂ ਉਹਨਾਂ ਦਿਨਾਂ ਦੇ ਵਿੱਚ ਇਹ ਲੋਕ ਜਿਨ੍ਹਾਂ ਨੇ ਸਾਰਾ ਕੁਝ ਵੇਖਿਆ ਆਪਣੀਆਂ ਅੱਖਾਂ ਨਾਲ, ਜਿਨ੍ਹਾਂ ਲੋਕਾਂ ਨੇ ਉੱਥੇ ਜਾ ਕੇ ਰਿਪੋਰਟਿੰਗ ਕੀਤੀ ਹੈ, ਇਹ ਇੱਕ ਸਮਾਜਿਕ ਵਰਤਾਰਾ ਆਪਾਂ ਨੂੰ ਸੁਣਨ 'ਚ ਮਿਲਦਾ ਕਿ ਹਾਂ, ਕੁਝ ਲੋਕ ਉੱਥੇ, ਕੁਝ ਲੋਕਾਂ ਦੀ ਜਾਨ ਬਚੀ, ਕੁਝ ਲੋਕ ਮੇਰੇ ਸੰਪਰਕ 'ਚ ਵੀ ਨੇ, ਇੱਕ ਦੋ ਲੋਕ ਜਿਨ੍ਹਾਂ ਨੇ ਮੈਨੂੰ ਇਹ ਕਿਹਾ ਕਿ ਹਾਂ, ਉੱਥੇ ਕੁਝ ਲੋਕਾਂ ਨੇ, ਜਿਹੜੇ ਸਥਾਨਕ ਲੋਕ ਸੀ, ਅਸੀਂ ਉਹਨਾਂ ਦੇ ਘਰਾਂ 'ਚ ਸਾਨੂੰ ਸ਼ਰਨ ਮਿਲੀ। ਪਰ ਕੀ ਜੋ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਆਰਐਸਐਸ ਦੇ ਸਵੈ ਸੇਵਕ ਦੇ ਲੋਕ, ਜਿਹੜੇ ਸਵੈ ਸੇਵਕ ਨੇ, ਆਰਐਸਐਸ ਦੇ ਕਾਰਕੁਨ ਨੇ, ਉਹਨਾਂ ਦੇ ਘਰਾਂ 'ਚ ਸਿੱਖਾਂ ਨੂੰ ਸ਼ਰਨ ਦਿੱਤੀ ਗਈ, ਇਹਦੇ ਵਿੱਚ ਕਿਸ ਪੱਧਰ ਤੱਕ ਮਦਦ ਹੋਈ, ਅਗਰ ਹੋਈ ਤਾਂ ਇਹਦਾ ਇਹਦੇ ਐਵੀਡੈਂਸ ਜਾਂ ਇਹਨਾਂ ਗੱਲਾਂ ਨੂੰ ਅਗਰ ਵੱਡੇ ਆਗੂ ਤਸਦੀਕ ਕਰਦੇ ਨੇ, ਫਿਰ ਇਹ ਗੱਲ ਵੱਡੀ ਹੋ ਜਾਂਦੀ ਹੈ। ਇਸ ਕਰਕੇ ਕਿਉਂਕਿ ਜਿਹੜੀਆਂ ਧਿਰਾਂ ਸੰਬੰਧਿਤ ਨੇ ਜਿਹੜੀਆਂ ਧਿਰਾਂ ਸੰਬੰਧਿਤ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਆਉਂਦਾ, ਮੈਨੂੰ ਲੱਗਦਾ ਅਗਲੀ ਗੱਲ ਉਸ ਤੋਂ ਬਾਅਦ ਕੀਤੀ ਜਾ ਸਕਦੀ ਹੈ। ਪਰ ਪ੍ਰਧਾਨ ਮੰਤਰੀ ਦਾ ਜਿਹੜਾ ਇਹ ਬਿਆਨ ਹੈ, ਬਹੁਤ ਵੱਡਾ ਹੈ, ਬਹੁਤ ਅਹਿਮੀਅਤ ਵਾਲਾ ਇਹ ਬਿਆਨ ਹੈ ਔਰ punjab 'ਚ ਇਸ ਬਿਆਨ ਤੋਂ ਬਾਅਦ ਮੈਨੂੰ ਲੱਗਦਾ ਕਿ ਰਿਐਕਸ਼ਨ ਜ਼ਰੂਰ ਆਉਣਗੇ। ਉਹ ਕਿਸ ਰੂਪ 'ਚ ਆਉਂਦੇ ਨੇ? ਹਾਲਾਂਕਿ ਲਾਲ ਕ੍ਰਿਸ਼ਨ ਅਡਵਾਨੀ ਤੇ ਕਈ ਵਾਰੀ ਲੋਕ ਸਵਾਲ ਖੜੇ ਕਰਦੇ ਨੇ ਬੁੱਧੀਜੀਵੀ ਕਿ ਲਾਲ ਕ੍ਰਿਸ਼ਨ ਅਡਵਾਨੀ ਵਰਗੇ ਲੀਡਰ ਇਹ ਉਦੋਂ ਮੰਗ ਕਰਦੇ ਰਹੇ ਨੇ ਕਿ ਆਪਰੇਸ਼ਨ ਬਲੂ ਸਟਾਰ ਕੀਤਾ ਜਾਵੇ ਔਰ ਬੀਬੀ ਇੰਦਰਾ ਗਾਂਧੀ ਉਦੋਂ ਪ੍ਰਧਾਨ ਮੰਤਰੀ ਸੀ, ਜਿਹੜਾ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਉਹਦਾ ਵੀ ਵਿਰੋਧ ਕਰਦੇ ਆ, ਉਹ ਨਹੀਂ ਹੋਣਾ ਚਾਹੀਦਾ ਸੀ, ਉਹ ਸਹੀ ਤਰੀਕਾ ਨਹੀਂ ਸੀ। ਸਿੱਖ ਕਤਲੇਆਮ ਦਾ ਵੀ ਵਿਰੋਧ ਹੈ। ਪਰ ਜਿਹੜੀ ਅਸਲ ਗੱਲ ਹੈ, ਅਸਲ ਗੱਲ ਫੇਰ ਪਿੱਛੇ ਰਹਿ ਜਾਂਦੀ ਹੈ ਸੰਦੀਪ ਜੀ। ਠੀਕ ਹੈ, ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੀ ਗੱਲ ਕੀਤੀ ਠੀਕ ਹੈ, ਪਰ ਸਾਡਾ ਦੇਸ਼, ਸਾਡੀਆਂ ਸੁਪਰੀਮ ਕੋਰਟਾਂ, ਕੀ ਐਡੀ ਵੱਡੀ ਗਿਣਤੀ ਸਿੱਖਾਂ ਦੇ ਕਤਲ ਦੇ ਮਾਮਲੇ ਦੇ ਵਿੱਚ ਕਿਸੇ ਵਿਅਕਤੀ ਨੂੰ ਫਾਂਸੀ ਤੇ ਲਟਕਾਇਆ ਗਿਆ? ਸਵਾਲ ਇਹ ਹੈ। ਇਨਸਾਫ ਦੀ ਪਰਿਭਾਸ਼ਾ ਇਹ ਕਹਿੰਦੀ ਹੈ ਵੀ ਕੀ ਅਦਾਲਤਾਂ 'ਚ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਜਿਨ੍ਹਾਂ ਨੇ ਚੁਰਾਸੀ ਦਾ ਕਤਲੇਆਮ ਕੀਤਾ? ਕੀ ਕਿਸੇ ਨੂੰ ਫਾਂਸੀ ਤੇ ਟੰਗਿਆ ਗਿਆ ਇੰਨੇ ਸਾਲਾਂ ਬਾਅਦ ਵੀ? ਇਨਸਾਫ ਦੀ ਪਰਿਭਾਸ਼ਾ ਉੱਥੇ ਆ ਕੇ ਖਤਮ ਹੁੰਦੀ ਹੈ ਕਿ ਇਨਸਾਫ ਕਿਸ ਰੂਪ 'ਚ ਮਿਲਿਆ ਜਾਂ ਨਹੀਂ ਮਿਲਿਆ। ਸੋ ਲਟਕਿਆ ਹੋਇਆ ਤੇ ਦੇਰ ਨਾਲ ਮਿਲਿਆ ਇਨਸਾਫ ਇਨਸਾਫ ਨਹੀਂ ਹੁੰਦਾ। ਇਸੇ ਕਰਕੇ ਇਹ ਗੱਲ ਕਹੀ ਜਾਂਦੀ ਹੈ ਕਿ ਸਿੱਖਾਂ ਨੂੰ ਚੁਰਾਸੀ ਦਾ ਚੁਰਾਸੀ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ। ਸੋ ਇਹ ਆਉਂਦੇ ਦਿਨਾਂ 'ਚ ਹੋਰ ਰਿਐਕਸ਼ਨ ਆਉਣਗੇ, ਆਪਾਂ ਉਸ ਹਿਸਾਬ ਦੇ ਨਾਲ ਪੂਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਜੀ ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਸਾਰੇ ਹੀ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਧੰਨਵਾਦ।